ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਹਨਾ, ਪਲੀਜ਼, ਹਨਾ। ਤੇ ਜਿਹੜੇ ਪ੍ਰਾਈਸ ਨੇ ਨਾਲ ਹੁੰਦੀ ਮੈਂਸ਼ਨ ਕੀਤੇ ਹੁੰਦੇ ਨੇ, ਤੁਸੀਂ ਧਿਆਨ ਨਾਲ ਮਤਲਬ ਵੀਡੀਓ ਜਿਹੜੀ ਦੇਖਿਆ ਕਰੋ। ਜੇ ਸਕਿਪ ਕਰਦੇ ਨੇ, ਕਈ ਵਾਰ ਉਹ ਪ੍ਰਾਈਸ ਸਕਿਪ ਹੋ ਜਾਂਦਾ, ਫਿਰ ਭੈਣਾਂ ਦੇ ਮੈਸੇਜ ਆਉਂਦੇ ਨੇਗੇ ਵੀ ਕੀ ਪ੍ਰਾਈਸ ਸੀਗਾ, ਹਨਾ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਜਿੱਦਾਂ ਕਿ ਭੈਣਾਂ ਚਾਹੁੰਦੀਆਂ ਸੀਗੀਆਂ ਵੀ ਸਾਨੂੰ ਨਾਲ ਸ਼ਾਲ ਹੋਣ, ਸਟਾਲ ਹੋਣ, ਪਰ ਇਹਨਾਂ ਨਾਲ ਜਿਹੜੇ ਸੂਟਾਂ ਨਾਲ ਨੇਗੇ ਉਹ ਦੁਪੱਟੇ ਨੇਗੇ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਤੇ ਬ੍ਰਾਂਡ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਆਪਾਂ ਸਟਾਰਟ ਕਰਦੇ ਹਾਂ, ਫਿਰ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਹੈ। ਲਓ ਜੀ, ਰੀਵਾ ਬ੍ਰਾਂਡ ਦੇ ਸੂਟ ਰਹਿਣਗੇ। ਭੈਣਾਂ ਨੂੰ ਦੁਪੱਟਿਆਂ ਦੀ ਬਹੁਤ ਪ੍ਰੋਬਲਮ ਆ ਰਹੀ ਸੀਗੀ ਵੀ ਅਸੀਂ ਪਲੱਸ ਦੁਪੱਟਾ ਸੂਟ ਲੈਣੇ ਨੇਗੇ, ਹਨਾ, ਤੇ ਆਪਾਂ ਉਦਾਂ ਹੀ ਸੂਟ ਲੈ ਕੇ ਆਏ। ਦੇਖੋ, ਸ਼ਿਮਰ ਪਸ਼ਮੀਨਾ ਹੈਗਾ, ਵਿੱਚ ਇਹਦੇ ਹਲਕੀ ਜੀ ਸ਼ਾਈਨ ਹੈ। ਆ ਦੇਖੋ, ਬਸ ਇੰਨੀ ਕੁ ਹੈ ਜਿੰਨੀ ਕਿ ਤੁਹਾਨੂੰ ਵੀਡੀਓ ਦੇ ਵਿੱਚ ਸ਼ੋ ਹੋ ਰਹੀ ਹੈ। ਇਹ ਮੈਂ ਤੁਹਾਨੂੰ ਇੱਕ ਸੂਟ ਦੇ ਵਿੱਚ ਹੀ ਮਤਲਬ ਦਿਖਾਉਂਗੀ ਇਸ ਤਰ੍ਹਾਂ ਚੰਗੀ ਤਰ੍ਹਾਂ, ਹਨਾ, ਵੀ ਇਦਾਂ ਇਹਦੇ ਵਿੱਚ ਸ਼ਾਈਨ ਹੈ। ਸ਼ਿਮਰ ਪਸ਼ਮੀਨਾ ਰੀਵਾ ਬ੍ਰਾਂਡ ਰਹੇਗਾ। ਤੁਸੀਂ ਦੇਖ ਸਕਦੇ ਹੋਗੇ ਫੈਬਰਿਕ ਇੰਨਾ ਕੁ ਜ਼ਿਆਦਾ ਸੋਹਣਾ ਹੈਗਾ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣੇ ਨੇਗੇ। ਪ੍ਰਿੰਟ ਚੈੱਕ ਕਰ ਸਕਦੇ ਹੋਗੇ ਤੇ ਨਾਲ ਰਹੇਗੀ ਇਸ ਤਰ੍ਹਾਂ ਬਾਟਮ ਬਣੀ ਹੋਈ ਹੈਗੀ। ਬਾਟਮ ਤੁਸੀਂ ਚੈੱਕ ਕਰ ਸਕਦੇ ਹੋਗੇ ਕਿ ਵੀ ਕਿੱਦਾਂ ਬਣੀ ਹੋਈ ਹੈਗੀ। ਲੋ ਜੀ, ਇਸ ਤਰ੍ਹਾਂ ਡਿਜ਼ਾਈਨ ਹੈ ਬਾਟਮ ਦੇ ਵਿੱਚ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਜੈਨੂਅਨ ਜੇ ਸੂਟ ਨੇਗੇ ਤੇ ਪਲੱਸ ਨਾਲ ਰਹੇਗਾ ਜੀ ਪਿਓਰ ਮਸਲੀਨ ਦਾ ਦੁਪੱਟਾ, ਫੁੱਲ ਪਿਓਰ ਦਾ, ਬਿਲਕੁਲ ਲਾਈਟ weight, ਇੰਨਾ ਕੁ ਜ਼ਿਆਦਾ ਸੋਹਣਾ ਬਣਿਆ ਹੋਇਆ। ਦੇਖੋ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਹੈਗਾ। ਲਓ ਜੀ, ਲਓ ਜੀ, ਪ੍ਰਾਈਸ ਰਹੇਗਾ ਜੀ ਇਹਦਾ 2250 ਪਲੱਸ ਸ਼ਿਪਿੰਗ ਰਹੇਗੀ ਤੇ ਫੈਬਰਿਕ ਹੈ ਜਿਹੜਾ ਬਹੁਤ ਜ਼ਿਆਦਾ ਸੌਫਟ ਹੈ, ਹਨਾ। ਲਓ ਜੀ, ਪਹਿਲਾ ਸੂਟ ਇਹ ਸੀਗਾ ਅੱਜ ਵਾਲਾ ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ ਵੀ ਕਿਹੜੇ ਕਿਹੜੇ ਨੇ ਆਪਣੇ ਕੋਲੇ। ਦੂਜਾ ਹੈਗਾ ਜਿਹੜਾ, ਇਹ ਵੀ ਰੀਵਾ ਬ੍ਰਾਂਡ ਦਾ ਰਹੇਗਾ ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਵੀ। ਲਓ ਜੀ, ਦੇਖੋ, ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਪਲੱਸ ਨਾਲ ਦੁਪੱਟਾ ਇਸ ਤਰ੍ਹਾਂ ਸੇਮ ਰਹੇਗੀ ਬਾਟਮ, ਤੇ ਪਲੱਸ ਦੁਪੱਟਾ ਵੀ ਸੇਮ ਜਿੱਦਾਂ ਪਹਿਲਾਂ ਦੁਪੱਟੇ ਦਾ ਡਿਜ਼ਾਈਨ ਸੀਗਾ ਉਦਾਂ ਹੀ ਡਿਜ਼ਾਈਨ ਹੈ। ਕਲਰ ਹੈ ਜਿਹੜਾ ਬਿਲਕੁਲ ਪਰਫੈਕਟ ਆ ਰਿਹਾ ਹੈਗਾ। ਦੁਪੱਟੇ ਬਹੁਤ ਖੁੱਲੇ ਡੁੱਲੇ ਨੇਗੇ, 2.5 ਮੀਟਰ ਦੇ, 44 ਇੰਚ ਪਣਾ ਦੁਪੱਟਿਆਂ ਦਾ, ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਇਹ ਸੂਟਾਂ ਦੀ ਜਿਹੜੀ ਡਿਮਾਂਡ ਸੀਗੀ ਆਪਣੇ ਕੋਲੇ ਬਹੁਤ ਜ਼ਿਆਦਾ ਸੀਗੀ, ਕਿਉਂਕਿ ਨਾਲ ਦੁਪੱਟਿਆਂ ਦੇ ਸੂਟ ਚਾਹੀਦੇ ਸੀਗੇ, ਨਾਲੇ ਇਹ ਸਰਦੀਆਂ ਵਾਲੇ ਸੂਟ ਨੇਗੇ ਗਰਮ, ਹਨਾ। ਤੇ ਤੁਸੀਂ ਲਾਈਨਿੰਗ ਲਗਾ ਕੇ ਵੀ ਸਟਿਚ ਕਰਵਾ ਸਕਦੇ ਹੋ, ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰਵਾ ਸਕਦੇ ਹੋਗੇ। ਤੇ ਅਗਲਾ ਕਲਰ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਹਨਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਸੇਮ ਹੀ ਬਾਟਮ, ਸੇਮ ਹੀ ਉੱਦਾਂ ਦਾ ਦੁਪੱਟਾ ਰਹੇਗਾ। ਡਿਜ਼ਾਈਨ ਵਗੈਰਾ ਦੁਪੱਟੇ 'ਚ ਸੇਮ ਹੀ ਹੈਗਾ ਜਿੱਦਾਂ ਪਹਿਲਾ ਸੂਟ ਦਿਖਾਇਆ ਮੈਂ ਤੁਹਾਨੂੰ। ਤੇ ਨਾਲ ਰਹੇਗਾ ਜੀ ਇਸ ਤਰ੍ਹਾਂ ਦਾ ਹੀ ਰਹੇਗਾ ਜੀ ਕਲਰ, ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ। ਦੇਖੋ, ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਨਾ ਇਹ ਕਲਰ ਡਾਰਕ ਨੇ ਨਾ ਇਹ ਲਾਈਟ ਨੇਗੇ, ਬਹੁਤ ਜ਼ਿਆਦਾ ਸੋਹਣਾ ਚਾਰਟ ਹੈਗਾ। ਲਓ ਜੀ, ਇਸ ਤਰ੍ਹਾਂ ਰਹੇਗੀ ਇਹ ਬਾਟਮ। ਤੇ ਅਗਲਾ ਮਤਲਬ ਕਲਰ ਰਹੇਗਾ ਜੀ ਬਰਾਊਨ, ਬਰਾਊਨ ਜਿਹਾ ਮਾਊਸ ਜਿਹਾ ਸ਼ੇਡ ਹੈਗਾ, ਮਾਊਸ ਜਿਹਾ, ਬਰਾਊਨ ਵੀ ਨਹੀਂ ਹੈਗਾ, ਮਾਊਸ ਕਲਰ ਹੈਗਾ ਇਹ ਵਾਲਾ। ਦੇਖੋ ਪ੍ਰਿੰਟ ਕਲਰ, ਇਹ ਵੀ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ, ਮਾਊਸ ਜਿਹਾ ਕਲਰ ਹੈਗਾ। ਤੇ ਪਲੱਸ ਨਾਲ ਹੈਗਾ ਗਾ ਦੁਪੱਟਾ, ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਨਾਲ ਸੇਮ ਉਦਾਂ ਹੀ ਬਾਟਮ ਰਹੇਗੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਨੇਗੇ ਸਾਰੇ, ਕਲਰ ਚਾਰਟ ਵੀ ਬਹੁਤ ਜ਼ਿਆਦਾ ਸੋਹਣਾ। ਇੱਦਾਂ ਰਹੇਗੀ ਬਾਟਮ ਇਹਦੀ ਇਸ ਤਰ੍ਹਾਂ। ਤੇ ਅਗਲਾ ਕਲਰ ਰਹੇਗਾ ਜੀ ਮਸਟਰਡ ਸ਼ੇਡ ਹੈਗਾ, ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈ ਇਹ ਵੀ।
ਲਓ ਜੀ, ਇਹਨਾਂ ਦੀ ਜਿਹੜੀ ਪ੍ਰਿੰਟਿੰਗ ਤੇ ਡਿਜ਼ਾਈਨਿੰਗ ਹੈ ਅਲੱਗ ਹੈ, ਦੇਖੋ ਇਸ ਤਰ੍ਹਾਂ। ਜਿਹੜਾ ਇਹਦਾ ਦੁਪੱਟਾ ਵੀ ਹੋਊਗਾ ਉਹ ਅਲੱਗ ਹੋਊਗਾ। ਲਓ ਜੀ, ਇਸ ਤਰ੍ਹਾਂ ਹੋਊਗਾ, ਦੇਖੋ। ਠੀਕ ਹੈ ਜੀ। ਇਹਦੇ ਨਾਲ ਜਿਹੜੀ ਬਾਟਮ ਰਹੇਗੀ ਉਹ ਇਸ ਤਰ੍ਹਾਂ ਰਹੇਗੀ। ਡਿਜ਼ਾਈਨ ਹੈ ਜਿਹੜਾ ਫਰਕ ਪੈ ਗਿਆ ਹਨਾ, ਤੇ ਉਹ ਤੇ ਹੋਰ ਡਿਜ਼ਾਈਨ ਸੀਗਾ, ਇਹ ਤੇ ਹੋਰ ਡਿਜ਼ਾਈਨ ਹੈ। ਪ੍ਰਾਈਸ ਸੇਮ ਹੈ ਜੀ, 2250। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਨਿਊ ਫੈਬਰਿਕ ਹੈ, ਕੋਈ ਨਵੀਂ ਜਿਹੀ ਚੀਜ਼ ਹੈਗੀ। ਬਾਕੀ ਆਪਾਂ ਡਿਮਾਂਡ ਅਨੁਸਾਰ ਹੈ ਜਿਹੜਾ ਆਪਾਂ ਜ਼ਿਆਦਾ ਮਤਲਬ ਸਟਾਕ ਲੈ ਕੇ ਆਉਂਦੇ ਹਾਂ, ਜਿੱਦਾਂ ਦੀ ਡਿਮਾਂਡ ਹੁੰਦੀ ਹੈ। ਅਗਲਾ ਕਲਰ ਹੈਗਾ ਜੀ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਫਰੋਜ਼ੀ ਸ਼ੇਡ ਹੈ, ਦੇਖੋ। ਲਓ ਜੀ, ਜੇ ਤੁਸੀਂ ਕਿਸੇ ਨੂੰ ਗਿਫਟ ਕਰਨਾ ਸੂਟ, ਤੁਸੀਂ ਆਪਣੇ ਲਈ ਸਿਲਾਈ ਕਰਵਾਉਣਾ ਹੈ ਨਾ, ਤਾਂ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਨਾਲ ਪਲੱਸ ਦੁਪੱਟੇ ਦੇ ਵਿੱਚ ਇੰਨੀ ਸੋਹਣੀ ਕੁਆਲਿਟੀ ਹੈ ਨਾ, 2250 ਦੇ ਵਿੱਚ ਤੇ ਪਿਓਰ ਮਸਲੀਨ ਦਾ ਦੁਪੱਟਾ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਮੈਂ ਤੁਹਾਨੂੰ ਦੁਪੱਟੇ ਨੇ ਜਿਹੜੇ ਖੋਲ ਕੇ ਦਿਖਾਤੇ, ਜਿਹਦਾ ਕੋਈ ਪ੍ਰਿੰਟ ਅਲੱਗ ਦਾ ਹੁੰਦਾ ਡਿਫਰੈਂਟ ਜਾਂ ਉਹ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ ਵੀ ਇਸ ਤਰ੍ਹਾਂ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣੇ ਨੇ, ਜਿੱਦਾਂ ਵੀ ਤੁਸੀਂ ਵੀਅਰ ਕਰਨੇ ਨੇ ਗੁਰਦੁਆਰਾ ਸਾਹਿਬ ਜਾਣ ਲੱਗੇ ਜਾਂ ਤੁਸੀਂ ਕਿਤੇ ਜਾਣਾ ਆਉਣਾ ਹੈਗਾ, ਤਾਂ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਆਪਣੇ ਕੋਲੋਂ ਤੁਸੀਂ ਸਿਲਾਈ ਵੀ ਕਰਵਾ ਸਕਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ, ਜਿਵੇਂ ਵੀ ਤੁਸੀਂ ਚਾਹੋ ਉਸ ਤਰ੍ਹਾਂ ਦਾ ਜਿਹੜਾ ਆਰਡਰ ਦੇ ਸਕਦੇ ਹੋਗੇ। ਬਾਕੀ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਦੇ ਜਿਹੜੇ ਸੂਟ ਨੇਗੇ ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਜਿਹੜਾ ਪਿਕ ਸ਼ੇਅਰ ਕਰਕੇ ਰੈਡੀ ਕਰਵਾ ਸਕਦੇ ਹੋਗੇ, ਜਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਉਹਦੇ ਵਿੱਚੋਂ ਤੁਸੀਂ ਵਰਕ ਚੂਜ਼ ਕਰਕੇ ਤਾਂ ਉੱਦਾਂ ਦਾ ਵੀ ਤੁਸੀਂ ਜਿਹੜਾ ਸੂਟ ਹੈਗਾ ਰੈਡੀ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਲੱਗੇ ਸੂਟ ਤੁਹਾਨੂੰ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸੋਹਣੇ ਲੱਗੇ ਹੋਣਗੇ ਸੂਟ। ਵੈਸੇ ਮੈਨੂੰ ਕਾਫੀ ਜ਼ਿਆਦਾ ਸੋਹਣੇ ਲੱਗੇ ਅੱਜ ਵਾਲੇ ਸੂਟ, ਤੇ ਜਿੱਦਾਂ ਕਿ ਦੁਪੱਟਾ ਹਨਾ ਨਾਲ ਸੀਗਾ ਵੀ ਫੈਬਰਿਕ ਵੀ ਬਹੁਤ ਜ਼ਿਆਦਾ ਗੁੱਡ ਹੈ, ਰੀਵਾ ਦਾ ਹੈਗਾ ਤੇ ਪਲੱਸ ਦੁਪੱਟਾ ਹਨਾ, ਜਿੱਦਾਂ ਡਿਮਾਂਡ ਸੀਗੀ ਆਪਾਂ ਉਸ ਤਰ੍ਹਾਂ ਜਿਹੜਾ ਇਹ ਸੂਟ ਲੈ ਕੇ ਆਏਂਗੇ। ਉਮੀਦ ਕਰਦੇ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਆਪਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।